ਤੇ ਇਹ ਬਜ਼ੁਰਗ ਜਿੱਦਾਂ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਨਾ ਇਹ ਪਿੱਛੋਂ ਆਏ ਨੇ ਤੇ ਅਸੀਂ ਦੁਕਾਨ ਦੇ ਆਪਣੇ ਬਾਹਰ ਬੈਠੇ ਸੀ ਤੇ ਇਹ ਘਰੋਂ ਕੋਈ ਪਰੇਸ਼ਾਨ ਲੱਗਦੇ ਜਾਂ ਕੋਈ ਘਰ ਇਹਨਾਂ ਦਾ ਝਗੜਾ ਵਗੈਰਾ ਹੋਇਆ ਵਾ ਤੇ ਇਹ ਜਾਣ ਬੁੱਝ ਕੇ ਨਾ ਗੱਡੀਆਂ ਥੱਲੇ ਆ ਕੇ ਸੁਸਾਈਡ ਕਰਦੇ ਨੇ ਆਪਣੀ। ਦੋ ਤਿੰਨ ਵਾਰੀ ਗੱਡੀ ਵੱਲ ਨੂੰ ਭੱਜੇ ਆ ਕਿਸੇ ਗੱਡੀ ਥੱਲੇ ਆਉਣ ਨੂੰ ਤੇ ਮਸਾਂ ਮਸਾਂ ਇਹਨਾਂ ਦਾ ਬਚਾਅ ਹੋਇਆ ਵਾ। ਤੇ ਦੂਜਾ ਇਹਨਾਂ ਦੇ ਗਲ 'ਚ ਜਿਹੜਾ ਪਰਨਾ ਸੀ, ਪਰਨੇ ਦੇ ਨਾਲ ਵੀ ਇਹਨਾਂ ਨੇ ਆਪਣਾ ਗਲ ਘੁੱਟਣ ਦੀ ਕੋਸ਼ਿਸ਼ ਕੀਤੀ ਹੈ ਤਾਂ ਅਸੀਂ ਇਹਨਾਂ ਦਾ ਫਿਰ ਪਰਨਾ ਇੱਕ ਸਾਈਡ ਤੇ ਰੱਖ। ਹਾਂਜੀ, ਮੇਰਾ ਨਾਮ ਜਗਦੀਪ ਸਿੰਘ ਹੈ ਜੀ ਤੇ ਸਾਡੀ ਦੁਕਾਨ ਸੀਤਾਰਾਮ ਪੈਟਰੋਲ ਪੰਪ ਦੇ ਸਾਹਮਣੇ ਪੈ ਜਾਂਦੀ ਹੈ। ਤੇ ਇਹ ਬਜ਼ੁਰਗ ਜਿੱਦਾਂ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਨਾ ਇਹ ਪਿੱਛੋਂ ਆਏ ਨੇ ਤੇ ਅਸੀਂ ਦੁਕਾਨ ਦੇ ਆਪਣੇ ਬਾਹਰ ਬੈਠੇ ਸੀ ਤੇ ਇਹ ਘਰੋਂ ਕੋਈ ਪਰੇਸ਼ਾਨ ਲੱਗਦੇ ਜਾਂ ਕੋਈ ਘਰ ਇਹਨਾਂ ਦਾ ਝਗੜਾ ਵਗੈਰਾ ਹੋਇਆ ਵਾ ਤੇ ਇਹ ਜਾਣ ਬੁੱਝ ਕੇ ਨਾ ਗੱਡੀਆਂ ਥੱਲੇ ਆ ਕੇ ਸੁਸਾਈਡ ਕਰਦੇ ਨੇ ਆਪਣੀ। ਤੇ ਇਹਨਾਂ ਦੇ ਗਲ 'ਚ ਪਰਨਾ ਵੀ ਸੀ, ਇਹਨਾਂ ਨੇ ਸਾਡੇ ਸਾਹਮਣੇ ਦੋ ਤਿੰਨ ਵਾਰੀ ਗੱਡੀ ਵੱਲ ਨੂੰ ਭੱਜੇ ਆ ਕਿਸੇ ਗੱਡੀ ਥੱਲੇ ਆਉਣ ਨੂੰ ਤੇ ਮਸਾਂ ਮਸਾਂ ਇਹਨਾਂ ਦਾ ਬਚਾਅ ਹੋਇਆ ਵਾ। ਤੇ ਦੂਜਾ ਇਹਨਾਂ ਨੇ ਨਾ ਇਹਨਾਂ ਦੇ ਗਲ 'ਚ ਜਿਹੜਾ ਪਰਨਾ ਸੀ, ਪਰਨੇ ਦੇ ਨਾਲ ਵੀ ਇਹਨਾਂ ਨੇ ਆਪਣਾ ਗਲ ਘੁੱਟਣ ਦੀ ਕੋਸ਼ਿਸ਼ ਕੀਤੀ ਹੈ ਤਾਂ ਅਸੀਂ ਇਹਨਾਂ ਦਾ ਫਿਰ ਪਰਨਾ ਇੱਕ ਸਾਈਡ ਤੇ ਰੱਖ।
ਤਿੰਨਾਂ ਤਿੰਨਾਂ ਚੋਂ ਗੱਡੀਆਂ ਥੱਲੇ ਆਉਣ ਲੱਗੇ ਸੀ, ਨਾਲੇ ਏਦਾਂ ਕਹਿ ਦੋ ਨਾ। ਤਿੰਨ
ਤਿੰਨਾਂ ਚੋਹਾਂ ਗੱਡੀਆਂ ਥੱਲੇ ਇਹਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ ਆ ਤੇ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਆ ਤੇ ਇੱਕ ਸੌ ਬਾਰਾਂ ਤੇ ਪੁਲਿਸ ਆ ਗਈ ਆ ਤੇ ਹੁਣ ਅਸੀਂ ਪੁਲਿਸ ਵਾਲਿਆਂ ਦੇ ਉਹਨਾਂ ਨਾਲ ਬਹਾਲਤਾ ਵਾ ਤੇ ਪੁਲਿਸ ਵਾਲੇ ਉਹਨਾਂ ਨੂੰ ਗੱਡੀ 'ਚ ਲੈ ਗਏ ਤੇ ਲੈ ਕੇ ਚੱਲ ਗਏ ਨੇ ਆਪਣੇ ਥਾਣੇ। ਤੇ ਘਰੋਂ ਕੋਈ ਆਪਣਾ ਦੱਸਦੇ ਨਹੀਂ, ਕੋਈ ਸਿਰਸਾ ਜਾਂ ਸਿਰਸਾ ਪਿੰਡ ਕੋਈ ਕਾਹਨੂੰਵਾਨ ਲਾਗੇ ਦੱਸ ਰਹੇ ਨੇ ਤੇ ਘਰੋਂ ਕੋਈ ਕਹਿਣ ਦੇ ਮੇਰੀ ਲੜਾਈ ਹੋਈ ਆ ਤੇ ਤੇ ਮੈਂ ਲੜ ਕੇ ਆਇਆ, ਕੁਝ ਗੱਲ ਪੂਰੀ ਕਲੀਅਰ ਦੱਸੀ ਨਹੀਂ।
ਬਾਂਹ ਤੇ ਸੱਟ ਲੱਗੀ ਆ, ਖੂਨ ਖਾਨ ਵਗਿਆ ਨਾ। ਘਰ ਦੀ ਨਾਲ ਲੜਿਆ ਘਰ। ਇਹ ਪਿੰਡ ਦੇ ਵਾਲਿਆਂ ਨੇ ਦੱਸਿਆ ਨਾ ਵੀ ਘਰ ਦੀ ਨਾਲ ਲੜ ਕੇ ਆਇਆ।
ਤੇ ਤੇ ਇਹ ਇਹ ਗੱਲ ਹੋਈ ਹੈ ਤੇ ਅਸੀਂ ਇੱਕ ਸੌ ਬਾਰਾਂ ਤੇ ਕਰੈਕਟ ਕੀਤਾ ਤੇ ਪੁਲਿਸ ਆ ਗਈ ਹੈ ਤੇ ਉਹਨਾਂ ਨੂੰ ਹੁਣ ਪੁਲਿਸ ਇੱਕ ਸੌ ਬਾਰਾਂ ਆਪਣੀ ਗੱਡੀ 'ਚ ਬਹਾਲ ਕੇ ਤੇ ਨਾਲ ਲੈ ਕੇ ਤੇ ਚੱਲ ਗਏ। ਬਸ ਇਹ ਗੱਲਬਾਤ।
ਤੇ ਐਸਐਸ ਸੜਕ ਸੁਰੱਖਿਆ ਫੋਰਸ ਤੇ ਜੀ ਅਸੀਂ ਤੇਲ ਪਾਉਣ ਜਾ ਰਹੇ ਸੀ ਪੁਲਿਸ ਲਾਈਨ 'ਚ ਤੇ ਕਾਹਨੂੰਵਾਨ ਤੋਂ ਥੋੜੇ ਅੱਗੇ ਗਏ ਨੇ, ਜਿੱਥੇ ਸੀਤਾਰਾਮ ਦਾ ਪੈਟਰੋਲ ਪੰਪ ਆ, ਉਹਦੇ ਸਾਹਮਣੇ।
ਹਾਂ। ਕਾਹਨੂੰਵਾਨ ਰੋਡ ਤੇ?
ਨਹੀਂ ਨਹੀਂ, ਆਪਣੇ ਸਿਟੀ ਨੂੰ।
ਹਾਂ।
ਹਾਂਜੀ, ਸੀਤਾਰਾਮ ਦਾ ਪ੍ਰੋ- ਪੈਟਰੋਲ ਪੰਪ ਦੇ ਆਪੋਜ਼ਿਟ।
ਹਾਂਜੀ।
ਉੱਥੇ ਬੰਦੇ ਵਾਹਵਾ ਇਕੱਠੇ ਹੋਏ ਸੀ ਤੇ ਜੋ ਜਿਹਨਾਂ ਸਾਨੂੰ ਹੱਥ ਦਿੱਤਾ, ਮੁੰਡਾ ਕਲਾਨੌਰ ਦਾ ਸੀ। ਉਹ ਆਂਦਾ ਵੀ ਇਹ ਬਜ਼ੁਰਗ ਜਿਹੜਾ ਗੱਡੀਆਂ ਥੱਲੇ ਆਉਂਦਾ, ਮੇਰੇ ਗੱਡੀ ਥੱਲੇ ਆ ਚੱਲਿਆ ਸੀ। ਉਹਨਾਂ ਫੜ ਕੇ ਤੇ ਇੱਕ ਸਾਈਡ ਤੇ ਭਾਲਿਆ ਇਹਨੂੰ ਤੇ ਸਾਨੂੰ ਆਂਦੇ ਵੀ ਇਦਾਂ ਗੱਲਬਾਤ ਆ ਤੇ ਅਸੀਂ ਮਤਲਬ ਉਹਨੂੰ ਭਾਲਿਆ ਗੱਡੀ ਜਿਹਦਾ ਸਿਟੀ ਲੈ ਗਏ। ਸਿਟੀ ਫਿਰ ਉਹ ਆਂਦੇ ਵੀ ਜ਼ਖਮੀ ਆ ਇਹ, ਬਾਂਹ ਤੇ ਸੱਟ ਲੱਗੀ ਉਹਦੇ। ਫਿਰ ਅਸੀਂ ਉੱਥੋਂ ਆਂਦੇ ਹਸਪੀਟਲ ਲੈ ਜਾਓ ਸਰਕਾਰੀ, ਅਸੀਂ ਹਸਪੀਟਲ ਦਾਖਲ ਕਰਾਤਾ ਕਰਕੇ।
ਉਹਦੀ ਪਹਿਚਾਨ ਹੋ ਗਈ ਹੈ, ਕੌਣ ਹੈ ਉਹ ਬੰਦਾ?
ਕੀ ਨਾਂ? ਰਜਿੰਦਰ ਸਿੰਘ ਸਿਸਰੇ, ਪਿੰਡ ਸਿਸਰਾ ਦੱਸਿਆ ਉਹਨੇ।
ਕਿਹੜੇ ਪਿੰਡ?
ਉਹ ਹਾਂਜੀ ਹਾਂਜੀ, ਪਿੰਡ ਸਿਸਰਾ ਤੇ ਉਹ।
ਤੇ ਕਾਹਨੂੰਵਾਨ ਪੈਰੀ ਮੀਆਂ ਖਾਨ ਲੱਗੀ? ਤੇ ਉਹਦੇ ਘਰਦਿਆਂ ਨੂੰ ਇਨਫਾਰਮ ਕਰਤਾ ਹੈ?
ਹਾਂ, ਉਹ ਇਹ ਪਿੰਡ ਦੇ ਮੁੰਡੇ ਦਾ ਨੰਬਰ ਦਿੱਤਾ ਹੈ ਉਹਨਾਂ।
ਹਾਂ।
ਉਹਦੇ ਤਾਂ ਅਸੀਂ ਫੋਨ ਕੀਤਾ, ਉਹ ਆਂਦੇ ਵੀ ਮੈਂ ਅਜੇ ਬਾਹਰ ਆ, ਜਦੋਂ ਮੈਂ ਜਾਣਾ ਤੇ ਪਿੰਡ ਇਨਫੋਰਮ ਕਰ ਦਿੰਦਾ ਉਹਨਾਂ।
ਹਾਂ। ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਮਤਲਬ।
ਹਾਂਜੀ ਹਾਂਜੀ।
ਠੀਕ ਹੈ।
ਤੇ ਇਹ ਬਜ਼ੁਰਗ ਜਿੱਦਾਂ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਨਾ ਇਹ ਪਿੱਛੋਂ ਆਏ ਨੇ ਤੇ ਅਸੀਂ ਦੁਕਾਨ ਦੇ ਆਪਣੇ ਬਾਹਰ ਬੈਠੇ ਸੀ ਤੇ ਇਹ ਘਰੋਂ ਕੋਈ ਪਰੇਸ਼ਾਨ ਲੱਗਦੇ ਜਾਂ ਕੋਈ ਘਰ ਇਹਨਾਂ ਦਾ ਝਗੜਾ ਵਗੈਰਾ ਹੋਇਆ ਵਾ ਤੇ ਇਹ ਜਾਣ ਬੁੱਝ ਕੇ ਨਾ ਗੱਡੀਆਂ ਥੱਲੇ ਆ ਕੇ ਸੁਸਾਈਡ ਕਰਦੇ ਨੇ ਆਪਣੀ।
ਦੋ ਤਿੰਨ ਦੀ ਗੱਡੀ ਵੱਲ ਨੂੰ ਭੱਜੇ ਆ ਕਿਸੇ ਗੱਡੀ ਥੱਲੇ ਆਉਣ ਨੂੰ, ਤੇ ਮਸਾਂ ਮਸਾਂ ਇਹਨਾਂ ਦਾ ਬਚਾਅ ਹੋਇਆ ਵਾ। ਤੇ ਦੂਜਾ ਇਹਨਾਂ ਦੇ ਗਲ 'ਚ ਜਿਹੜਾ ਪਰਨਾ ਸੀ, ਪਰਨੇ ਦੇ ਨਾਲ ਵੀ ਇਹਨਾਂ ਨੇ ਆਪਣਾ ਗਲ ਘੁੱਟਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਅਸੀਂ ਇਹਨਾਂ ਦਾ ਫਿਰ ਪਰਨਾ ਇੱਕ ਸਾਈਡ ਤੇ ਰੱਖ ਦਿੱਤਾ। ਹਾਂਜੀ, ਮੇਰਾ ਨਾਮ ਜਗਦੀਪ ਸਿੰਘ ਹੈ ਜੀ ਤੇ ਸਾਡੀ ਦੁਕਾਨ ਸੀਤਾਰਾਮ ਪੈਟਰੋਲ ਪੰਪ ਦੇ ਸਾਹਮਣੇ ਪੈ ਜਾਂਦੀ ਹੈ। ਤੇ ਇਹ ਬਜ਼ੁਰਗ ਜਿੱਦਾਂ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਨਾ ਇਹ ਪਿੱਛੋਂ ਆਏ ਨੇ ਤੇ ਅਸੀਂ ਦੁਕਾਨ ਦੇ ਆਪਣੇ ਬਾਹਰ ਬੈਠੇ ਸੀ, ਤੇ ਇਹ ਘਰੋਂ ਕੋਈ ਪਰੇਸ਼ਾਨ ਲੱਗਦੇ ਜਾਂ ਕੋਈ ਘਰ ਇਹਨਾਂ ਦਾ ਝਗੜਾ ਵਗੈਰਾ ਹੋਇਆ ਵਾ, ਤੇ ਇਹ ਜਾਣ ਬੁੱਝ ਕੇ ਨਾ ਗੱਡੀਆਂ ਥੱਲੇ ਆ ਕੇ ਸੁਸਾਈਡ ਕਰਦੇ ਨੇ ਆਪਣੀ। ਤੇ ਇਹਨਾਂ ਦੇ ਗਲ 'ਚ ਪਰਨਾ ਵੀ ਸੀ, ਇਹਨਾਂ ਨੇ ਸਾਡੇ ਸਾਹਮਣੇ ਦੋ ਤਿੰਨ ਦੀ ਗੱਡੀ ਵੱਲ ਨੂੰ ਭੱਜੇ ਆ ਕਿਸੇ ਗੱਡੀ ਥੱਲੇ ਆਉਣ ਨੂੰ, ਤੇ ਮਸਾਂ ਮਸਾਂ ਇਹਨਾਂ ਦਾ ਬਚਾਅ ਹੋਇਆ ਵਾ। ਤੇ ਦੂਜਾ ਇਹਨਾਂ ਨੇ ਨਾ ਇਹਨਾਂ ਦੇ ਗਲ 'ਚ ਜਿਹੜਾ ਪਰਨਾ ਸੀ, ਪਰਨੇ ਦੇ ਨਾਲ ਵੀ ਇਹਨਾਂ ਨੇ ਆਪਣਾ ਗਲ ਘੁੱਟਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਅਸੀਂ ਇਹਨਾਂ ਦਾ ਫਿਰ ਪਰਨਾ ਇੱਕ ਸਾਈਡ ਤੇ ਰੱਖ ਦਿੱਤਾ।
ਤਿੰਨਾਂ ਤਿੰਨਾਂ ਚੌਂ ਗੱਡੀਆਂ ਥੱਲੇ ਆਉਣ ਲੱਗੇ ਸੀ, ਨਾਲੇ ਏਦਾਂ ਕਰ ਹੋਣਾ ਤਿੰਨਾਂ।
ਤਿੰਨਾਂ ਚੌਹਾਂ ਗੱਡੀਆਂ ਥੱਲੇ ਇਹਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ ਆ ਤੇ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਆ ਤੇ ਇੱਕ ਸੌ ਬਾਰਾਂ ਤੇ ਪੁਲਿਸ ਆ ਗਈ ਆ। ਤੇ ਹੁਣ ਅਸੀਂ ਪੁਲਿਸ ਵਾਲਿਆਂ ਦੇ ਉਹਨਾਂ ਨਾਲ ਬਹਾਲਤਾ ਵਾ ਤੇ ਪੁਲਿਸ ਵਾਲੇ ਉਹਨਾਂ ਨੂੰ ਗੱਡੀ 'ਚ ਲੈ ਗਏ ਤੇ ਲੈ ਕੇ ਚਲ ਗਏ ਨੇ ਆਪਣੇ ਥਾਣੇ। ਤੇ ਘਰੋਂ ਕੋਈ ਆਪਣਾ ਦੱਸਦੇ ਨਹੀਂ, ਕੋਈ ਸਿਰਸਾ ਜਾਂ ਸਿਰਸਾ ਪਿੰਡ ਕੋਈ ਕਾਹਨੂੰਵਾਨ ਲਾਗੇ ਦੱਸ ਰਹੇ ਨੇ, ਤੇ ਘਰੋਂ ਕੋਈ ਕਹਿਣ ਦੇ ਮੇਰੀ ਲੜਾਈ ਹੋਈ ਆ ਤੇ
ਬਾਂਹ ਤੇ ਸੱਟ ਲੱਗੀ ਆ, ਖੂਨ ਖਾਨ ਵਗਿਆ ਨਾ।
ਘਰ ਦੀ ਨਾਲ ਲੜਿਆ ਘਰ।
ਤੇ ਮੈਂ ਲੜ ਕੇ ਆਇਆ, ਕੁਝ ਗੱਲ ਪੂਰੀ ਕਲੀਅਰ ਦੱਸੀ ਨਹੀਂ।
ਇਹ ਪਿੰਡ ਦੇ ਵਾਲਿਆਂ ਨੇ ਦੱਸਿਆ ਨਾ ਵੀ ਘਰ ਦੀ ਨਾਲ ਲੜ ਕੇ ਆਇਆ।
ਤੇ ਤੇ ਇਹ ਇਹ ਗੱਲ ਹੋਈ ਹੈ ਤੇ ਅਸੀਂ ਇੱਕ ਸੌ ਬਾਰਾਂ ਤੇ ਕਰੈਕਟ ਕੀਤਾ ਤੇ ਪੁਲਿਸ ਆ ਗਈ ਹੈ ਤੇ ਉਹਨਾਂ ਨੂੰ ਹੁਣ ਪੁਲਿਸ ਇੱਕ ਸੌ ਬਾਰਾਂ ਆਪਣੀ ਗੱਡੀ 'ਚ ਬਹਾਲ ਕੇ ਤੇ ਨਾਲ ਲੈ ਕੇ ਤੇ ਚਲ ਗਏ। ਬਸ ਇਹ ਗੱਲਬਾਤ।
ਤੇ ਐਸ ਐਸ ਸੜਕ ਸੁਰੱਖਿਆ ਫੋਰਸ ਤੇ ਜੀ ਅਸੀਂ ਤੇਲ ਪਾਉਣ ਜਾ ਰਹੇ ਸੀ ਪੁਲਿਸ ਲਾਈਨ 'ਚ, ਤੇ ਕਾਹਨੂੰਵਾਨ ਤੋਂ ਥੋੜੇ ਅੱਗੇ ਗਏ ਨੇ ਜਿੱਥੇ ਸੀਤਾਰਾਮ ਦਾ ਪੈਟਰੋਲ ਪੰਪ ਆ, ਉਹਦੇ ਸਾਹਮ ਅਹ ਨਹੀਂ ਨਹੀਂ ਆਪਣੇ ਸਿਟੀ ਨੂੰ।
ਹਾਂ। ਕਾਹਨੂੰਵਾਨ ਰੋਡ ਤੇ? ਹਾਂ।
ਹਾਂਜੀ, ਸੀਤਾਰਾਮ ਦਾ ਪ੍ਰੋ- ਪੈਟਰੋਲ ਪੰਪ ਦੇ ਆਪੋਜ਼ਿਟ।
ਹਾਂਜੀ।
ਉੱਥੇ ਬੰਦੇ ਵਾਹਵਾ ਇਕੱਠੇ ਹੋਏ ਸੀ ਤੇ ਜੋ ਜਿਨ੍ਹਾਂ ਸਾਨੂੰ ਹੱਥ ਦਿੱਤਾ ਮੁੰਡਾ ਕਲਾਨੌਰ ਦਾ ਸੀ, ਉਹ ਆਂਦਾ ਵੀ ਇਹ ਬਜ਼ੁਰਗ ਜਿਹੜਾ ਗੱਡੀਆਂ ਥੱਲੇ ਆਉਂਦਾ, ਮੇਰੇ ਗੱਡੀ ਥੱਲੇ ਆ ਚੱਲਿਆ ਸੀ, ਉਹਨਾਂ ਫੜ ਕੇ ਤੇ ਇੱਕ ਸਾਈਡ ਤੇ ਬਹਾਲਿਆ ਇਹਨੂੰ।
ਹੂੰ
ਤੇ ਸਾਨੂੰ ਆਂਦੇ ਵੀ ਇਦਾਂ ਗੱਲਬਾਤ ਆ, ਤੇ ਅਸੀਂ ਮਤਲਬ ਉਹਨੂੰ ਬਹਾਲਿਆ ਗੱਡੀ ਜਿਹਦਾ ਸਿਟੀ ਲੈ ਗਏ। ਸਿਟੀ ਫਿਰ ਉਹ ਆਂਦੇ ਵੀ ਜ਼ਖਮੀ ਆ ਇਹ, ਬਾਂਹ ਤੇ ਸੱਟ ਲੱਗੀ ਉਹਦੇ।
ਹੂੰ
ਫਿਰ ਅਸੀਂ ਉੱਥੋਂ ਆਂਦੇ ਹਸਪੀਟਲ ਲੈ ਜਾਓ ਸਰਕਾਰੀ, ਅਸੀਂ ਹਸਪੀਟਲ ਦਾਖਲ ਕਰਾਤਾ ਕਰਕੇ।
ਉਹਦੀ ਪਹਿਚਾਨ ਹੋ ਗਈ ਹੈ, ਕੌਣ ਹੈ ਉਹ ਬੰਦਾ?
ਕੀ ਨਾਂ? ਰਜਿੰਦਰ ਸਿੰਘ ਸਿਸਰੇ, ਪਿੰਡ ਸਿਸਰਾ ਦੱਸਿਆ ਉਹਨੇ।
ਕਿਹੜੇ ਪਿੰਡ?
ਉਹ ਹਾਂਜੀ ਹਾਂਜੀ ਪਿੰਡ ਸਿਸਰਾ।
ਤੇ ਕਾਹਨੂੰਵਾਨ ਪੈਰੀ ਮੀਆਂ ਖਾਨ ਲੱਗੀ। ਤੇ ਉਹਦੇ ਘਰਦਿਆਂ ਨੂੰ ਇਨਫਾਰਮ ਕਰਤਾ ਹੈ?
ਤੇ ਉਹ ਹਾਂ, ਉਹ ਇਹ ਪਿੰਡ ਦੇ ਮੁੰਡੇ ਦਾ ਨੰਬਰ ਦਿੱਤਾ ਹੈ ਉਹਨਾਂ, ਉਹਦੇ ਤਾਂ ਅਸੀਂ ਫੋਨ ਕੀਤਾ, ਉਹ ਆਂਦੇ ਵੀ ਮੈਂ ਅਜੇ ਬਾਹਰ ਆ, ਜਦੋਂ ਮੈਂ ਜਾਣਾ ਤੇ ਪਿੰਡ ਇਨਫੋਰਮ ਕਰ ਦਿੰਦਾ ਉਹਨਾਂ।
ਹਾਂ। ਹਾਂ। ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਬੰਦਾ?
ਹਾਂਜੀ ਹਾਂਜੀ।
ਠੀਕ ਹੈ।